ਪੰਜਾਬੀ ਗਾਇਕ Mankirat Aulakh ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੱਸ ਦਈਏ ਕਿ ਗਨ ਕਲਚਰ ਨੂੰ ਵਧਾਵਾ ਦੇਣ ਦੇ ਮਾਮਲੇ ਦੇ ਵਿੱਚ ਹੁਣ Mankirat Aulakh ਦੇ ਗਾਣੇ ਅਸਲਾ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਵਿਵਾਦ ਛਿੜ ਚੁੱਕਿਆ ਹੈ। ਬੀਜੇਪੀ ਆਗੂ ਅਰਵਿੰਦ ਸ਼ਰਮਾ ਦੇ ਵੱਲੋਂ ਗੀਤ ਦੇ ਵਿੱਚ ਹਿੰਸਾ ਨੂੰ ਉਕਸਾਏ ਜਾਣ ਨੂੰ ਲੈ ਕੇ ਡੀਜੀਪੀ ਗੌਰਵ ਯਾਦਵ ਨੂੰ ਇੱਕ ਕੰਪਲੇਂਟ ਕੀਤੀ ਹੈ। ਉਹਨਾਂ ਕਿਹਾ ਕਿ ਇਹ ਗਾਣਾ ਸੋਸ਼ਲ ਮੀਡੀਆ ਤੇ ਪੂਰੀ ਤਰੀਕੇ ਦੇ ਨਾਲ ਬੈਨ ਹੋਣਾ ਚਾਹੀਦਾ ਹੈ। ਗਾਣਾ 6 ਫਰਵਰੀ ਨੂੰ ਰਿਲੀਜ਼ ਹੋਇਆ ਸੀ। ਡੀਜੀਪੀ ਨੂੰ ਸ਼ਿਕਾਇਤ ਦੇ ਵਿੱਚ ਅਰਵਿੰਦ ਸ਼ਰਮਾ ਨੇ ਲਿਖਿਆ ਕਿ ਪੰਜਾਬ ਦੇ ਵਿੱਚ ਨਸ਼ਾ, ਗੈਂਗਸਟਰਵਾਦ ਅਤੇ ਹਥਿਆਰ ਜਿਹੜੇ ਨੇ, ਉਹਨਾਂ ਦੀ ਸਮੱਸਿਆ ਪਹਿਲਾਂ ਹੀ ਖਤਮ ਨਹੀਂ ਹੋ ਪਾ ਰਹੀ ਤੇ ਹੁਣ ਇਹੋ ਜਿਹੇ ਗਾਣੇ ਸਿੰਗਰ ਗਾ ਰਹੇ ਨੇ, ਜਿਸ ਨੂੰ ਲੈ ਕੇ ਨੌਜਵਾਨਾਂ ਦੇ ਉੱਪਰ ਕਾਫੀ ਬੁਰਾ ਪ੍ਰਭਾਵ ਪੈਂਦਾ ਨਜ਼ਰ ਆ ਰਿਹਾ। ਉਹਨਾਂ ਕਿਹਾ ਕਿ ਇਸ ਗਾਣੇ ਨੂੰ ਸੋਸ਼ਲ ਮੀਡੀਆ ਦੇ ਸਾਰੇ ਪਲੇਟਫਾਰਮਸ ਤੋਂ ਬੈਨ ਕੀਤਾ ਜਾਣਾ ਚਾਹੀਦਾ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ Mankirat Aulakh ਮੁਸ਼ਕਲਾਂ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਵੀ Mankirat Aulakh ਦੇ ਖਿਲਾਫ ਹਿੰਸਾ ਨੂੰ ਭੜਕਾਉਣ ਵਾਲੇ ਗਾਣੇ ਗਾਉਣ ਦੇ ਸਬੰਧ ਦੇ ਵਿੱਚ ਕਈ ਕੰਪਲੇਂਟਾਂ ਦਰਜ ਹੋ ਚੁੱਕੀਆਂ ਨੇ ਤੇ ਇੱਕ ਵਾਰ ਫਿਰ ਤੋਂ ਹੁਣ ਡੀਜੀਪੀ ਨੂੰ Mankirat Aulakh ਦੇ ਖਿਲਾਫ ਇੱਕ ਸ਼ਿਕਾਇਤ ਗਈ ਹੈ, ਜਿਸ ਦੇ ਵਿੱਚ ਬੀਜੇਪੀ ਆਗੂ ਨੇ ਹਿੰਸਾ ਭੜਕਾਉਣ ਦੇ ਗਾਣੇ ਜਿਹੜੇ ਗਾਉਣ ਨੂੰ ਲੈ ਕੇ ਇੱਕ ਕੰਪਲੇਂਟ ਦਰਜ ਕਰਵਾਈ ਹੈ ਤਾਂ ਉਸ ਦਾ ਕਹਿਣਾ ਹੈ ਕਿ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਇਹ ਗਾਣਾ ਡਿਲੀਟ ਹੋਣਾ ਚਾਹੀਦਾ ਹੈ।
ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਮੈਂ ਤੁਹਾਡਾ ਆਪਣਾ ਅਰਵਿੰਦ ਸ਼ਰਮਾ। ਮੈਂ ਇੱਕ ਬੜੇ ਹੀ ਗੰਭੀਰ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ। ਪੰਜਾਬ ਸਰਕਾਰ ਨੇ ਔਰ ਹਾਈ ਕੋਰਟ ਨੇ ਇਹ ਜੱਜਮੈਂਟ ਦਿੱਤੀ ਹੈ ਕਿ ਹਥਿਆਰਾਂ ਦੇ ਖਿਲਾਫ ਬਿਲਕੁਲ ਵੀ ਕੋਈ ਵੀ ਪ੍ਰਦਰਸ਼ਨ ਜਾਂ ਕੋਈ ਵੀ ਵਾਇਲੇਸ਼ਨ ਵਾਲਾ Song release ਨਹੀਂ ਕਰਨਾ, ਉਹਨਾਂ ਤੇ ਕਾਰਵਾਈ ਹੋਏਗੀ। ਜਦੋਂ ਸਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਨੇ ਇਹ ਆਰਡਰ ਜਾਰੀ ਕੀਤੇ ਹਨ, ਉਹਨਾਂ ਦੇ ਆਰਡਰ ਨੂੰ ਅਵਹੇਲਨਾ ਕਰਕੇ Mankirat Aulakh ਨੇ ਅਸਲਾ ਗਾਣਾ ਉਸ ਟਾਈਮ ਅੱਜ ਰਿਲੀਜ਼ ਕੀਤਾ, ਜਦੋਂ ਕਿ ਪੰਜਾਬ ਪਹਿਲਾਂ ਹੀ ਨਸ਼ਿਆਂ, ਗੈਂਗਵਾਰ ਤੇ ਹਥਿਆਰਬੰਦ ਦੇ ਨਾਲ ਜੂਝ ਰਿਹਾ ਹੈ, ਇਸ ਤਕਲੀਫ ਤੋਂ ਜੂਝ ਰਿਹਾ ਹੈ। ਔਰ ਅੱਜ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੀ ਨੇ ਅਨਾਉਂਸ ਕੀਤਾ ਹੈ ਕਿ 7000 ਅਸਲਾ ਲਾਇਸੈਂਸ ਜਿਹੜੇ ਅਸੀਂ ਕੈਂਸਲ ਕਰਨ ਜਾ ਰਹੇ ਹਾਂ ਰਿਵਿਊ ਕਰਕੇ। ਉਸ ਦੇ ਵਿੱਚ ਤੁਸੀਂ ਅਸਲਾ ਗਾਣਾ ਰਿਲੀਜ਼ ਕਰ ਰਹੇ ਹੋ ਔਰ ਬਾਰ-ਬਾਰ ਕਹਿ ਰਹੇ ਹੋ ਕਿ 10 ਦਿਨ ਮੈਂ ਅਸਲਾ, ਅਸਲਾ, ਅਸਲਾ ਕਰਕੇ ਗਾਣੇ ਨੂੰ ਪ੍ਰਮੋਟ ਕਰਾਂਗਾ, ਜਿੱਥੇ ਕਿ ਅੱਜ ਪੰਜਾਬ ਦੇ ਨੌਜਵਾਨਾਂ ਨੂੰ ਸਹੀ ਸੇਧ ਦੇਣ ਦੀ ਲੋੜ ਹੈ, ਨਸ਼ਿਆਂ ਤੋਂ ਦੂਰ ਕਰਨ ਦੀ ਲੋੜ ਹੈ, ਜਿੱਥੇ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਤੁਸੀਂ ਇਸ ਦੇ ਉਲਟ ਜਾ ਕੇ ਨੌਜਵਾਨਾਂ ਨੂੰ ਵਰਗਲਾ ਰਹੇ ਹੋ, ਨੌਜਵਾਨਾਂ ਦਾ ਮਾਈਂਡ ਡਾਈਵਰਟ ਕਰ ਰਹੇ ਹੋ। ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਤੋਂ ਬਗੈਰ ਤੁਸੀਂ ਅਸਲਾ ਗਾਣਾ ਰਿਲੀਜ਼ ਕਰਕੇ ਕੀ ਸਾਬਿਤ ਕਰਨਾ ਚਾਹੁੰਦੇ ਹੋ? ਮੈਂ ਮਾਨਯੋਗ ਡੀਜੀਪੀ ਸਾਹਿਬ ਨੂੰ ਅਪੀਲ ਕਰ ਰਿਹਾ ਕਿ ਇਸ ਗਾਣੇ ਨੂੰ ਤੁਰੰਤ ਜਿਹੜਾ ਬੈਨ ਲਾਇਆ ਜਾਵੇ ਔਰ ਇਹਦੇ ਜਿਹੜੇ ਵੀ ਕੰਟੈਂਟ ਆ ਉਹ YouTube ਤੋਂ ਡਿਲੀਟ ਕੀਤੇ ਜਾਣ ਔਰ ਇਹਨਾਂ ਸਾਰਿਆਂ ਦੇ ਉੱਪਰ ਕਾਰਵਾਈ ਕੀਤੀ ਜਾਵੇ, ਤਾਂ ਕਿ ਜਿੰਨੇ ਵੀ ਸਿੰਗਰ ਆ ਉਹਨਾਂ ਨੂੰ ਇੱਕ ਸੇਧ ਮਿਲ ਸਕੇ ਕਿ ਅਸੀਂ ਜੇ ਲੋਕਪ੍ਰਿਯਤਾ ਦੇ ਉੱਤੇ ਅਸੀਂ ਚਲੇ ਗਏ ਆ, ਅਸੀਂ ਇੰਨੇ ਫੇਮਸ ਹੋ ਗਏ ਆ, ਤੇ ਸਾਡਾ ਮਕਸਦ ਆ ਸਮਾਜ ਨੂੰ ਜੋੜਨਾ, ਨਾ ਕਿ ਸਮਾਜ ਦੇ ਵਿੱਚ ਹਿੰਸਾ ਫੈਲਾਉਣੀ, ਨਾ ਕਿ ਸਮਾਜ ਦੇ ਵਿੱਚ ਅਰਾਜਕਤਾ ਫੈਲਾਉਣੀ। ਇਸ ਚੀਜ਼ ਦਾ ਅਸੀਂ ਨੋਟਿਸ ਲਿਆ ਤੇ ਮੈਂ ਬੇਨਤੀ ਕਰਨ ਜਾ ਰਿਹਾ ਡੀਜੀਪੀ ਪੰਜਾਬ ਜੀ ਨੂੰ, ਸੀਐਮ ਪੰਜਾਬ ਜੀ ਨੂੰ ਕਿ ਇਸ ਗਾਣੇ ਤੇ ਤੁਰੰਤ ਰੋਕ ਲਾਈ ਜਾਵੇ। ਔਰ ਮੈਂ ਵੀ ਇੱਕ ਰਿਟਨ ਜਿਹੜੀ ਆ ਕੰਪਲੇਂਟ ਡੀਜੀਪੀ ਸਾਹਿਬ ਨੂੰ ਈਮੇਲ ਵੀ ਕਰ ਰਿਹਾ ਔਰ ਸਰਕਾਰੀ ਪੋਰਟਲ ਤੇ ਵੀ ਪਾ ਰਿਹਾ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਔਰ ਅਸਲਾ ਜਿਹੜਾ ਗਾਣਾ ਰਿਲੀਜ਼ ਕੀਤਾ, ਇਹਨੂੰ ਤੁਰੰਤ ਜਿਹੜਾ ਆ ਸੋਸ਼ਲ ਮੀਡੀਆ ਤੋਂ, YouTube ਤੋਂ ਡਿਲੀਟ ਕੀਤਾ ਜਾਵੇ ਤੇ ਇਹਨਾਂ ਦੇ ਉੱਤੇ FIR ਜਿਹੜੀ ਦਰਜ ਕੀਤੀ ਜਾਵੇ, ਤਾਂ ਕਿ ਪੰਜਾਬ ਦੇ ਵਿੱਚ ਜਿਹੜੀ ਸੁੱਖ ਸ਼ਾਂਤੀ ਉਹ ਬਣੀ ਰਹੇ ਔਰ ਨੌਜਵਾਨ ਜਿਹੜੇ ਆ ਇਸ ਹਥਿਆਰਬੰਦ ਗਾਣਿਆਂ ਤੋਂ ਪਰਹੇਜ਼ ਕਰਨ। ਔਰ ਇਹਨਾਂ ਨੂੰ ਵੀ ਚਾਹੀਦਾ ਸਿੰਗਰਸ ਨੂੰ ਕਿ ਜੇ ਤੁਹਾਨੂੰ ਸਮਾਜ ਨੇ ਇੱਕ ਚੰਗੀ ਇੱਜ਼ਤ, ਚੰਗੀ ਤੁਹਾਨੂੰ ਸ਼ੋਹਰਤ ਬਖਸ਼ੀ ਹੈ ਤੇ ਸਰਕਾਰ ਦੇ ਜਿਹੜੇ ਆਰਡਰ ਆ ਉਹਨੂੰ ਤੁਸੀਂ ਵਾਇਲੇਟ ਕਰਕੇ ਇਹੋ ਜਿਹੇ ਗਾਣੇ ਰਿਲੀਜ਼ ਕਰ ਰਹੇ ਹੋ, ਜਿਹਦੇ ਨਾਲ ਪਹਿਲਾਂ ਹੀ ਪੰਜਾਬ ਦੇ ਨੌਜਵਾਨ ਜਿਹੜੇ ਆ ਉਹ ਭੜਕਦੇ ਨੇ ਔਰ ਫਿਰ ਉਹ ਅਸਲੇ ਚੱਕ ਕੇ ਜਿਹੜੇ ਆ ਉਹ ਵਾਰਦਾਤ ਕਰਦੇ ਨੇ। ਮੈਂ ਫਿਰ ਮਾਨਯੋਗ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨਾਂ ਗੀਤਾਂ ਦੇ ਉੱਤੇ ਬੈਨ ਲਾਈ ਜਾਵੇ।
Bureau report, On Point.